ਨਵੀਂ ਬਹੂ ਨੇ greh parvesh ਵੇਲੇ ਕੀਤਾ ਸਭ ਤੋਂ ਹੀ ਵੱਖਰਾ ਕੰਮ, ਹਰ ਕੋਈ ਕਰਨ ਲੱਗਿਆ ਤਾਰੀਫ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਧੀ ਪੁੱਤ ਦਾ ਉਸਦੇ ਸੰਸਕਾਰਾਂ ਤੋਂ ਪਤਾ ਲੱਗਦਾ ਏ ਕਿ ਉਹ ਸੁਭਾਅ ਦਾ ਕਿਹੋ ਜਿਹਾ ਹੋਵੇਗਾ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨਵੀਂ ਬਹੂ ਦਾ ਸਹੁਰੇ ਘਰ ਵਿੱਚ greh parvesh ਕਰਵਾਇਆ ਜਾ ਰਿਹਾ ਏ। ਦਰਅਸਲ ਇੱਕ ਰਸਮ ਅਨੁਸਾਰ ਗੜਬੀ ਵਿੱਚ ਚੌਲ ਪਾ ਕੇ ਘਰ ਦੀ ਦੇਹਲੀ ਤੇ ਰੱਖ ਦਿੱਤੇ ਜਾਂਦੇ ਨੇ ਤੇ ਨਵੀਂ ਬਹੂ ਉਸ ਗੜਬੀ ਨੂੰ ਪੈਰਾਂ ਨਾਲ ਟੇਢਾ ਕਰਦੀ ਏ। ਪਰ ਇਹ ਕੁੜੀ ਚੌਲਾਂ ਨਾਲ ਭਰੀ ਗੜਬੀ ਨੂੰ ਪੈਰਾਂ ਨਾਲ ਨਹੀਂ, ਸਗੋਂ ਹੱਥਾਂ ਨਾਲ ਟੇਢਾ ਕਰਦੀ ਏ ਅਤੇ ਦੇਹਲੀ ਤੇ ਮੱਥਾ ਟੇਕ ਕੇ ਅੰਦਰ ਵੜਦੀ ਏ। ਸੋ ਇਸ ਕੁੜੀ ਦੇ ਇਹ ਕੰਮ ਨੂੰ ਦੇਖ ਕੇ ਹਰ ਕੋਈ ਕਹਿ ਰਿਹਾ ਹੈ ਕਿ ਸੰਸਕਾਰ ਹੋਣ ਤਾਂ ਇਹੋ ਜਿਹੇ, ਇਸ ਤਰ੍ਹਾਂ ਹੀ ਸ਼ਗਨ ਪੂਰੀ ਮਰਿਆਦਾ ਦੇ ਨਾਲ ਕਰਨੇ ਚਾਹੀਦੇ ਨੇ। ਇਹ ਕੁੜੀ ਇਸ ਪਰਿਵਾਰ ਨੂੰ ਬਹੁਤ ਹੀ ਖੁਸ਼ ਰੱਖੇਗੀ, ਕਿਉਂਕਿ ਸੰਸਕਾਰਾਂ ਤੋਂ ਹੀ ਸੁਭਾਅ ਦਾ ਪਤਾ ਲੱਗ ਜਾਂਦਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।